ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪੱਚੀ ਅ, ਅਪ੍ਰੈਲ ਦਾ ਦਿਨ ਹੈ। ਸਾਡੇ ਦਫ਼ਤਰ ਦੇ ਵਿੱਚ ਅਸੀਂ ਇੱਕ ਬਹੁਤ ਅਹਿਮ ਮੁੱਦੇ ਤੇ ਮੀਟਿੰਗ ਬੁਲਾਈ ਸੀ, ਜਿਹਦੇ ਵਿੱਚ ਅ, ਸਾਡੇ ਅਮਰਜੀਤ ਸਿੰਘ ਖਾਲਸਾ ਜੀ, ਅ, ਸਾਡੇ ਪੰਜਾਬ ਮੁੱਖ ਬੁਲਾਰਾ, ਸਾਡੇ ਦੋਸਤ ਸਾਡੇ ਹਰਨਾਮ ਦਾਸ ਜੀ, ਨਾਲ ਅਸ਼ਵਨੀ ਕੁਮਾਰ ਜੀ, ਸਾਡੇ ਨਾਲ ਸਰਪੰਚ ਧਿਆਨ ਸਿੰਘ ਜੀ ਮਾਛੀਆਂ ਕਲਾਂ ਤੋਂ ਤੇ ਪੰਚ ਕਰਨੈਲ ਸਿੰਘ ਜੀ, ਅਸੀਂ ਅੱਜ ਮੌਜੂਦ ਹੋਏ ਹਾਂ। ਅੱਜ ਅਸੀਂ ਵਿਚਾਰ ਕੀਤਾ ਕਿਉਂਕਿ ਆਏ ਦਿਨ ਰਵਾਇਤੀਆਂ ਪਾਰਟੀਆਂ ਸਿਰਫ ਤੇ ਸਿਰਫ ਆਪਦੇ ਮਤਲਬ ਖਾਤਰ ਪਾਰਟੀਆਂ ਛੱਡ ਕੇ ਦੂਜੀ ਪਾਰਟੀਆਂ ਵਿੱਚ ਸ਼ਾਮਲ ਹੋ ਰਹੀਆਂ ਨੇ। ਜਿਨ੍ਹਾਂ ਦੀ ਆਪਾਂ ਗੱਲ ਕਰੀਏ ਕਿ ਲੋਕਾਂ ਦੀ ਤਾਂ ਕੋਈ ਗੱਲ ਕਰ ਹੀ ਨਹੀਂ ਰਿਹਾ, ਜੇ ਕੋਈ ਗੱਲ ਕਰ ਰਿਹਾ ਤਾਂ ਸਿਰਫ ਆਪਣੀ ਕੁਰਸੀ ਦੀ, ਸੱਤਾ ਦੀ। ਅਸੀਂ ਵੀ ਪਾਰਟੀ ਦੇ ਵਿੱਚ ਆਪਣੀ ਸੁਨਹਿਰਾ ਭਾਰਤ ਪਾਰਟੀ ਤੋਂ ਆਪਣੀ ਭਾਗੀਦਾਰੀ ਅਸੀਂ ਕਰਨ ਵਾਸਤੇ ਅੱਜ ਮੀਟਿੰਗ ਬੁਲਾਈ ਆ, ਜਿਸ ਦੇ ਵਿੱਚ ਕਿ ਮੈਨੂੰ ਅੱਜ ਇਸ ਲੁਧਿਆਣਾ ਜ਼ਿਲ੍ਹਾ ਤੋਂ ਉਮ- ਉਮੀਦਵਾਰ ਦੇ ਵਜੋਂ ਮੈਨੂੰ ਮਾਣ ਮਿਲਿਆ ਹੈ। ਤੇ ਮੈਂ ਆਪ ਸਾਰੇ ਮੀਡੀਆ ਸਮੂਹ ਕਰਮੀਆਂ ਦਾ, ਜਿੰਨੇ ਵੀ ਸਾਡੇ ਅ, ਮਹਿਮਾਨ ਸਾਹਿਬਾਨ ਆਏ ਨੇ, ਸਾਡੇ ਮੀਡੀਆ ਕਰਮੀ ਆਏ ਨੇ, ਮੈਂ ਸਭ ਦਾ ਧੰਨਵਾਦ ਕਰਦਾ ਜੋ ਤੁਸੀਂ ਅੱਜ ਕਵਰੇਜ ਕਰਨ ਆਏ ਹੋ। ਦੇਖੋ, ਸਾਡਾ ਇੱਕ ਮੇਨ ਮੁੱਦਾ ਹੈ ਇਲੈਕਸ਼ਨ ਲੜਨਾ। ਹਰੇਕ ਰਵਾਇਤੀ ਪਾਰਟੀ ਜਾਂ ਸਿਆਸੀ ਪਾਰਟੀ, ਮੌਜੂਦਾ ਜਾਂ ਗਈ ਸਰਕਾਰਾਂ ਕਹਿੰਦੀਆਂ ਕਿ ਅਸੀਂ ਇਲੈਕਸ਼ਨ ਲੜਨਾ, ਪਰ ਕੋਈ ਵੀ ਬੰਦਾ ਇੱਥੇ ਜਨਤਾ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈ। ਦੇਖੋ, ਅਸੀਂ ਗੱਲ ਕਰਦੇ ਹਾਂ, ਅੱਜ ਦੀ ਡੇਟ ਦੇ ਵਿੱਚ ਅਹਿਮ ਮੁੱਦਾ ਹੈ ਹਸਪਤਾਲਾਂ ਨੂੰ ਲੈ ਕੇ। ਆ ਪਰਸੋਂ ਚੌਥੇ ਇੱਕ ਵੀਡੀਓ ਆਈ ਸੀਗੀ, ਸਿਵਲ ਹਸਪਤਾਲ ਦੇ ਵਿੱਚ ਇੰਨੇ ਚੂਹਿਆਂ ਨੇ ਮਤਲਬ ਕਿ ਬੈੱਡ ਦੇ ਉੱਪਰ ਆ ਕੇ ਮਰੀਜ਼ਾਂ ਦੇ ਐਮਰਜੈਂਸੀ ਵਾਰਡ ਦੇ ਵਿੱਚ ਆ ਕੇ ਐਡਾ ਕੁ ਉਤਪਾਤ ਮਚਾਇਆ ਕਿ ਮਰੀਜ਼ਾਂ ਦਾ ਤਾਂ ਬਹਿਣਾ ਮੁਸ਼ਕਿਲ ਹੋ ਗਿਆ, ਉਹ ਵੀ ਜੱਚਾ ਬੱਚਾ ਰੂਮ ਦੇ ਵਿੱਚ। ਇਹੋ ਜਿਹੀਆਂ ਕਿੰਨੀਆਂ ਉਹਨਾਂ ਦੀਆਂ ਅਣਗਹਿਲੀਆਂ ਜਿਹੜੀ ਕਿ ਸਾ ਦੇਖਣ ਨੂੰ ਸਾਹਮਣੇ ਆਉਂਦੀਆਂ। ਕਹਿੰਦੇ ਨੇ ਬਾਨਵੇਂ ਐਮਐਲਏ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਹੈ, ਉਹਨਾਂ 'ਚ ਕੋਈ ਇੱਕ ਵੀ ਐਮਐਲਏ ਇੱਥੇ ਜਾ ਕੇ ਉਹਦੀ ਦਰੁਸਤੀ ਦੀ ਖਿਆਲ ਨਹੀਂ ਕਰਦਾ। ਉਹ ਕਹਿਣ ਨੂੰ ਇਹਨਾਂ ਨੇ ਸੱਤ ਸੌ ਅੱਠ ਸੌ ਆਮ ਆਦਮੀ ਪਾਰਟੀ ਦੇ ਕਲੀਨਿਕ ਖੋਲੇ ਨੇ। ਦੇਖੋ ਜੀ, ਮਾਨ ਸਰਕਾਰ ਨੇ ਕਲੀਨਿਕ ਖੋਲੇ ਸਿਰਫ ਤੇ ਸਿਰਫ ਆਪਦੇ ਲੋਕ ਦਿਖਾਵੇ ਵਾਸਤੇ। ਉੱਥੇ ਕੋਈ ਮੇਜਰ ਚੀਜ਼ ਦੀ ਲੋੜ ਨਹੀਂ ਹੁੰਦੀ, ਨਾ ਹੀ ਉੱਥੇ ਕੋਈ ਮੇਜਰ ਆਪਰੇਸ਼ਨ ਹੁੰਦੇ ਆ। ਸਾਰਾ ਕੰਮ ਸਿਵਲ ਹਸਪਤਾਲ ਦੇ ਉੱਪਰ ਆ, ਪਰ ਸਿਵਲ ਹਸਪਤਾਲ ਕੋਲ ਨਾ ਤਾਂ ਕੋਈ ਦਵਾਈ ਆ, ਨਾ ਕੋਈ ਉੱਥੇ ਵਧੀਆ ਅ, ਪ੍ਰਸ਼ਾਸਨ ਦੀ ਕੋਈ ਜਿਵੇਂ ਬੈੱਡ ਹੋ ਗਏ, ਬਿਸਤਰੇ ਹੋ ਗਏ, ਨਾ ਹੀ ਕੋਈ ਉੱਥੇ ਸੁੱਖ ਸੁਵਿਧਾ ਹੈਗੀ ਆ। ਡਾਕਟਰ ਵੀ ਆਪਣੀ ਮਰਜ਼ੀ ਨਾਲ ਦੋ ਦੋ ਵਜੇ ਤੱਕ ਆਉਂਦੇ ਨੇ। ਸੋ ਡੈਟ ਕੀ ਇਹੋ ਜਿਹੀਆਂ ਬੜੀਆਂ ਸਮੱਸਿਆਵਾਂ ਹੈਗੀਆਂ ਜੋ ਕਿ ਸਰਕਾਰਾਂ ਦੇ ਆਉਣ ਤੋਂ ਬਾਅਦ ਹੀ ਪੂਰੀਆਂ ਨਹੀਂ ਹੋਈਆਂ।
ਸਰ, ਸਮੱਸਿਆਵਾਂ ਤਾਂ ਚੱਲਦੀਆਂ ਰਹਿਣਗੀਆਂ, ਪਰ ਇਹ ਦੱਸੋ ਕਿਹਨਾਂ ਮੁੱਦਿਆਂ ਨੂੰ ਲੈ ਕੇ ਤੇ ਕਿੰਨੀਆਂ ਸੀਟਾਂ ਤੇ ਤੁਹਾਡੇ ਵੱਲੋਂ ਇਲੈਕਸ਼ਨ ਲੜਿਆ ਜਾਊਗਾ?
ਦੇਖੋ ਜੀ, ਫਿਲਹਾਲ ਦੀ ਘੜੀ ਅਸੀਂ ਜਿਹੜੇ ਸਾਡੇ ਮੇਨ ਮੁੱਦੇ ਨੇ, ਅਸੀਂ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਚਿੱਟੇ ਦੇ ਉੱਪਰ ਅਸੀਂ ਅ, ਨਕੇਲ ਕੱਸਣ ਵਾਸਤੇ ਅਸੀਂ ਇਹ ਇਹ ਮੁਹਿੰਮ ਚਲਾਈ ਆ। ਸਾਡੇ ਸਾਰੇ ਮੈਂਬਰਾਂ ਵੱਲੋਂ ਇੱਕ ਮੁਹਿੰਮ ਚੱਲਦੀ ਪਈ ਆ, ਪੁੱਤ ਬਚਾਓ ਪੰਜਾਬ ਬਚਾਓ ਮੁਹਿੰਮ, ਜਿਹਦੇ ਵਿੱਚ ਅਸੀਂ ਪੰਜਾਬ ਸਰਕਾਰ, ਸੈਂਟਰ ਸਰਕਾਰ ਤੋਂ ਅਪੀਲ ਕਰਦੇ ਆ ਕਿ ਤੁਸੀਂ ਸਰਕਾਰ ਰਹਿੰਦੇ ਆ, ਦੇਖੋ, ਪੰਜਾਬ ਨੂੰ ਬਚਾਉਣ ਖਾਤਰ ਖਸਖਸ ਦੀ ਖੇਤੀ ਦਾ ਐਲਾਨ ਕਰ ਦਿਓ। ਅੱਜ ਦੀ ਜੋ ਮੌਜੂਦਾ ਹਾਲਾਤ ਨੇ ਉਹ ਖਸਖਸ ਦੀ ਖੇਤੀ ਦੇ ਲਈ ਹੈ। ਕਿਉਂ ਜੇ ਖਸਖਸ ਦੀ ਖੇਤੀ ਦਾ ਐਲਾਨ ਹੋਏਗਾ, ਸਾਡੇ ਬਹੁਤ ਫਾਇਦੇ ਹੋਣਗੇ। ਆਪਾਂ ਐਲੋਪੈਥਿਕ, ਆਯੁਰਵੈਦਿਕ ਕਈ ਡਾਕਟਰਾਂ ਨੂੰ ਮਿਲ ਕੇ ਗੱਲ ਦੀ ਪੁਸ਼ਟੀ ਲਿੱਤੀ ਹੈ। ਇਸ ਤੋਂ ਇਲਾਵਾ ਸਾਡਾ ਦੂਜਾ ਮੁੱਦਾ ਹੈ ਸਕੂਲ ਦੇ ਵਿੱਚ ਮਨਮਾਨੀ ਲੈ ਕੇ ਦੇਖੋ, ਫੀਸਾਂ ਇੰਨੀਆਂ ਕੁ ਵੱਧ ਗਈਆਂ ਨੇ ਸਕੂਲਾਂ ਦੇ ਬੱਚੇ ਤੁਸੀਂ ਦੇਖੋ ਇੰਨੇ ਕੁ ਬੁਰੇ ਹਾਲਤ ਕਰ ਦਿੰਦੇ ਆ ਮਾਸਟਰ, ਜੇ ਫੀਸ ਲੇਟ ਹੁੰਦੀ ਚੱਕ ਕੇ ਬੱਚੇ ਨੂੰ ਬਾਹਰ ਤੱਕ ਬਿਠਾਇਆ ਜਾਂਦਾ ਹੈ, ਪੇਪਰ ਐਗਜ਼ਾਮ ਨਹੀਂ ਦਿੱਤੇ ਜਾਂਦੇ, ਮਨ ਮਰਜ਼ੀ ਮੁਤਾਬਿਕ ਡੋਨੇਸ਼ਨਾਂ ਲੈ ਰਹੇ ਨੇ। ਠੀਕ ਹੈ, ਗਰੀਬਾਂ ਦੇ ਬੱਚੇ ਤਾਂ ਕਨਵੈਂਟ ਸਕੂਲ ਤੱਕ ਕਦੇ ਪੜ੍ਹ ਹੀ ਨਹੀਂ ਸਕਦੇ। ਸੋ ਡੈਟ ਕਿ ਇਹਨਾਂ ਸਕੂਲਾਂ ਦੇ ਉੱਪਰ ਵੀ ਨਕੇਲ ਕੱਸਿਆ ਜਾਏਗਾ। ਸਾਡਾ ਤੀਜਾ ਮੁੱਦਾ ਹੈ ਹਸਪਤਾਲਾਂ ਨੂੰ ਲੈ ਕੇ, ਮੈਡੀਕਲ ਵਾਲੇ ਲੈ ਕੇ। ਇਹਨਾਂ ਦੀ ਜਿਹੜੀ ਕਾਲਾ ਬਾਜ਼ਾਰੀ ਹੈ ਹਸਪਤਾਲਾਂ ਨਾਲ ਮਿਲ ਕੇ ਇੰਨੀ ਕੁ ਹੈਗੀ ਹੈ, ਜਦੋਂ ਵੀ ਕੋਈ ਮੈਡੀਸਿਨ ਲਿਖੀ ਜਾਂਦੀ ਹੈ ਉਹ ਮੈਡੀਸਿਨ ਇਸ ਤਰੀਕੇ ਦੀ ਲਿਖੀ ਜਾਂਦੀ ਹੈ ਜੋ ਕਿ ਬਾਹਰ ਮੈਡੀਕਲ ਤੋਂ ਨਹੀਂ ਮਿਲਦੀ। ਇਹੋ ਜਿਹੀ ਕਾਲਾ ਬਾਜ਼ਾਰੀਆਂ ਨੂੰ ਅਸੀਂ ਰੋਕਣ ਵਾਸਤੇ ਸੁਨਹਿਰਾ ਭਾਰਤ ਪਾਰਟੀ ਵੱਲੋਂ ਮੈਂ ਆਪਣੇ ਆਪ ਨੂੰ ਲੁਧਿਆਣੇ ਤੋਂ ਇਹ ਕਹਿੰਦਾ ਕਿ ਜੇ ਮੈਨੂੰ ਸੇਵਾ ਦਾ ਮੌਕਾ ਮਿਲ ਰਿਹਾ ਤੇ ਮੈਂ ਉਸ ਨੂੰ ਨਿਭਾਵਾਂਗਾ ਵੀ ਤੇ ਜਿੱਤ ਕੇ ਮੈਂ ਇਹ ਸਾਰੀ ਜੋ ਵੀ ਹੈ।
ਸਿਰਫ ਸਿਰਫ ਲੁਧਿਆਣਾ ਸੀਟ ਤੇ ਹੀ ਲੜ ਰਹੇ ਹੋ ਕਿ ਹੋਰ ਬਾਕੀ ਸੀਟਾਂ ਤੇ?
ਤੇ ਬਾਕੀ ਸੀਟਾਂ ਬਾਕੀ ਸੀਟਾਂ ਦਾ?
ਬਾਕੀਆਂ ਦਾ ਐਲਾਨ ਤੀਹ ਤਰੀਕ ਤੋਂ ਬਾਅਦ ਹੋਏਗਾ।
ਯਾਨੀ ਕਿ ਤੇਰਾਂ ਦੀ ਤੇਰਾਂ ਸੀਟਾਂ ਤੇ ਤੁਸੀਂ ਇਲੈਕਸ਼ਨ, ਚੌਦਾਂ ਸੀਟਾਂ ਤੇ ਇਲੈਕਸ਼ਨ।
ਤੇਰਾਂ ਦੀ ਤੇਰਾਂ ਪਲੱਸ ਚੰਡੀਗੜ੍ਹ ਵਾਲੀ ਚੌਦਾਂ ਸੀਟਾਂ ਤੋਂ ਐਲਾਨ ਹੋਏਗਾ।
ਠੀਕ।
ਜੀ ਹਾਂਜੀ, ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਮੁੱਦਾ ਹੈ ਇਸ ਵਕਤ?
ਕੈਮਰੇ ਵੱਲ ਦੇਖ, ਇੱਧਰ ਦੇਖ, ਇੱਧਰ ਇੱਧਰ ਦੇਖ ਕੇ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਜੋ ਪ੍ਰੈਸ ਕਾਨਫਰੰਸ ਕਰ ਰਹੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਰ ਰਹੇ ਹਾਂ ਐਕਣ ਜੀ, ਜਿਵੇਂ ਕਿ ਪਹਿਲਾਂ ਪਾਰਟੀਆਂ ਜਿਹੜੀਆਂ ਅੱਜ ਤੱਕ ਅਸੀਂ ਦੇਖੀਆਂ ਨੇ, ਜਿਹੜੇ ਕਿ ਸਾ- ਸਾਡੇ ਪਿਓਆਂ ਨੇ ਵੀ ਦੇਖੀਆਂ, ਦਾਦਿਆਂ ਨੇ ਵੀ ਦੇਖੀਆਂ ਹੋਣਗੀਆਂ ਥੋੜ੍ਹੀਆਂ ਬਹੁਤੀਆਂ, ਤੇ ਅਸੀਂ ਵੀ ਗਾਹਾਂ ਦੇਖ ਰਹੇ ਹਾਂ। ਜਿਹੜੀ ਵੀ ਅਸੀਂ ਪਾਰਟੀਆਂ ਨੂੰ ਹੁਣ ਤੱਕ ਵੱਡੀਆਂ ਵੱਡੀਆਂ ਪਾਰਟੀਆਂ ਦਾ ਸਾਥ ਦਿੱਤਾ ਵਾ, ਉਹਨਾਂ ਪਾਰਟੀਆਂ ਨੇ ਸਾਨੂੰ ਮੂੰਹ ਭਾਨੇ ਸਿੱਟਿਆ ਕਿਤੇ ਨਾ ਕਿਤੇ ਜਾ ਕੇ। ਕਿਉਂ? ਕੋਈ ਵੀ ਇਹੋ ਜਿਹੀ ਪਾਰਟੀ ਕਾ, ਆਮ ਆਦਮੀ ਪਾਰਟੀ ਉਹ ਤੁਸੀਂ ਲਾ ਲਿਓ ਭਾਵੇਂ, ਇਹ ਵੀ ਪਹਿਲਾਂ ਕਹਿੰਦੇ ਸੀ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਢਾਈ ਸਾਲ ਉਹ ਵੀ ਗੁਜ਼ਰ ਗਏ ਮਹਾਰਾਜ। ਮੈਨੂੰ ਤਾਂ ਲੱਗਦਾ ਇਹਨਾਂ ਨੇ ਕਿਸੇ ਨੇ ਵੀ ਕੁਛ ਨਹੀਂ ਕਰਨਾ ਹੈਗਾ। ਫਿਰ ਸੁਨਹਿਰਾ ਭਾਰਤ ਪਾਰਟੀ ਵੱਲੋਂ ਅਸੀਂ ਇੱਕ ਰਿਕਵੈਸਟ ਕੀਤੀ ਰਜੇਸ਼ ਭਾਜੀ ਨੂੰ ਵੀ ਤੁਸੀਂ ਘੱਟੋ ਘੱਟ ਅਛਾਈ ਜਿਹੜੀ ਹੈਗੀ ਆ ਉਹਨੂੰ ਮਰਨ ਨਹੀਂ ਦੇਣਾ ਚਾਹੀਦਾ, ਇਨਸਾਨੀਅਤ ਜਿਉਂਦੀ ਰੱਖਣੀ ਚਾਹੀਦੀ ਹੈ। ਹਰ ਬੰਦਾ ਪਲਟ ਜਾਂਦਾ ਸੀ ਕਿਤੇ ਨਾ ਕਿਤੇ, ਸਾਨੂੰ ਇਹਨਾਂ ਤੇ ਮਾਣ ਆ ਤੇ ਅਸੀਂ ਸੋ ਅਸੀਂ ਸੋਚਦੇ ਆ ਵੀ ਇਹ ਮੂਹਰੇ ਅੱਗੇ ਆ ਕੇ ਐਮਪੀ ਦੇ ਲੋਕਾਂ ਦੇ ਇਲੈਕਸ਼ਨ ਇਹ ਲੜਨ। ਤੇ ਰਕੇਸ਼ ਕੁਮਾਰ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਹ ਦੱਸਣਗੇ।
ਇੱਕ ਮਿੰਟ।